ਪੂਰੇ ਲੁਧਿਆਣੇ ਦੇ ਵਿੱਚ ਕੱਲ ਦਾ ਜਿਹਨੇ ਵਲੌਗ ਨਹੀਂ ਦੇਖਿਆ ਉਹ ਦੇਖ ਲਿਓ, ਕੱਲ ਸਪਾਰਕ ਹੋਇਆ ਸੀਗਾ ਪੂਰੇ।
ਹੈ ਕੀ?
ਹੋਰ ਕੋਈ ਕੰਮ ਨਹੀਂ ਹੈਗਾ, ਇਹਨੂੰ ਬੰਦ ਕਰ ਲੈ।
ਦੇਖੋ ਕਿੰਨਾ ਸੋਹਣਾ ਇਹ ਸੀਨ ਜਿਹਾ ਬਣਿਆ ਇੱਥੋਂ ਪੇੜ।
ਦੇਗਾ ਨਹੀਂ ਉਹਨੂੰ ਕਰਨ ਵਾਸਤੇ ਥੋੜਾ ਆਪਾਂ ਨੂੰ ਕੁਝ ਚੇਂਜਸ ਦੇਣੇ ਪੈਣੇ ਆ। ਬਾਕੀ ਜਿੰਨਾ ਮੇਰਾ ਦਿਮਾਗ ਆ, ਮੈਂ ਉਨਾ ਕਰਦਾ ਰਹੂੰਗਾ। ਬਾਕੀ ਜੇ ਤੁਹਾਡੇ ਮਨ 'ਚ ਕੋਈ ਸ਼ਮਤਾ ਹੈਗੀ ਆ ਕਿ
ਰੋਟੀ ਖਾਓ ਫਿਰ।
ਮੈਂ ਇਹ ਧਿਆਨ ਨਹੀਂ ਦੇ ਰਿਹਾ ਪੀਸੀਆਂ 'ਚ, ਦੋ ਪੀਸੀ ਪਏ ਆ, ਉਹ 'ਚ ਕਾਫੀ ਪੁਰਾਣਾ ਮੇਰਾ ਡਾਟਾ ਪਿਆ, ਮਤਲਬ
ਜਿਹੜੀਆਂ ਚੀਜ਼ਾਂ ਤੁਸੀਂ ਨਹੀਂ ਕਰ ਸਕਦੇ, ਅਸੀਂ ਉਹ ਚੀਜ਼ਾਂ ਕਰਕੇ ਦਿਖਾਵਾਂਗੇ।
ਬੁਲਾਇਆ ਸੀ ਸਾਨੂੰ। ਸਤਿ ਸ੍ਰੀ ਅਕਾਲ ਜੀ ਮਾਤਾ ਜੀ, ਸਤਿ ਸ੍ਰੀ ਅਕਾਲ ਜੀ। ਲੈ ਸਵੇਰੇ ਸਵੇਰੇ ਨਿਕਲਣ ਲੱਗਾ ਸੀ ਮਿੱਤਰੋ, ਟਾਇਰ ਪੈਂਚਰ ਹੋ ਗਿਆ। ਹਾਂਜੀ ਮਿੱਤਰੋ, welcome to back my new vlog. ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ ਹੋਪਫੁਲੀ। ਕਿਵੇਂ ਹੋ ਸਾਰੇ? ਠੀਕ ਠਾਕ ਹੋ? ਚੜ੍ਹਦੀ ਕਲਾ ਦੇ ਨਾਲ ਪਿਆਰ ਭਰੇ ਸਾਰੇ ਮੇਰੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਤੁਸੀਂ ਦੇਖਿਆ ਜਿਸ ਹਿਸਾਬ ਦੇ ਨਾਲ ਸਵੇਰੇ ਨਿਕਲਦਾ ਪਿਆ ਸੀ, ਸਗੋਂ ਟਾਈਮ ਨਾ ਨਿਕਲ ਗਿਆ ਸੀਗਾ, ਟਾਈਮ ਪੂਰਾ ਲਗਭਗ ਦਸ ਵੱਜ ਗਏ। ਮੈਂ ਕਿਹਾ ਚੱਲ ਘੰਟਾ ਪਹਿਲਾਂ ਤੁਰਦੇ ਆ, ਸਾਈਕਲ ਤੇ ਟਾਈਮ ਲੱਗਦਾ। ਉਹ ਸਾਲਾ ਸਾਈਕਲ ਦਾ ਟਾਇਰ ਪੈਂਚਰ ਹੋ ਗਿਆ। ਕਲੇਸ਼ੀ ਸਵੇਰੇ ਸਵੇਰੇ ਘਰਦਿਆਂ ਦਾ ਪਾ ਪਿਆਰ ਲੈ ਕੇ ਤੁਰ ਪਿਆ। ਦੇਖਦਾ ਦਿਨ ਕਿਵੇਂ ਲੰਘਦਾ। ਸਟਾਰਟਿੰਗ 'ਚ ਹੀ ਪਨੌਤੀ ਲੱਗੀ ਆ। ਜਦੋਂ ਵੀ ਮੇਰੇ ਸਟਾਰਟਿੰਗ 'ਚ ਪਨੌਤੀ ਲੱਗਦੀ ਹੈ, ਦਿਨ ਸਾਰਾ ਖਰਾਬ ਜਾਂਦਾ। ਬਾਕੀ ਹੁਣ ਜਾਂਦਾ ਆਟੋ ਫੜਦਾ, ਖਿੱਚ ਕੇ ਪਹੁੰਚ ਜਾ। ਅੱਜ ਲੇਟ ਹੋ ਗਿਆ ਤਾਂ ਬਸ ਲਾਸਟ ਵਾਰਨਿੰਗ ਵੀ ਕੈਂਸਲ। ਹਾਂਜੀ ਮਿੱਤਰੋ, ਹੁਣ ਲਿਫਟ ਲੈ ਗਏ ਤੇ ਰਾਹ ਚੋਂ ਆਟੋ ਫੜ ਲਿਆ ਤੇ ਆਟੋ ਫੜਦੇ ਨਾਲ ਸਾਰ ਤੇ ਜਾਂਦੇ ਸਾਰ ਆਪਾਂ ਦੇਖਦੇ ਹਾਂ ਕੀ ਕਾਰਵਾਈ ਪੈਣੀ ਹੈ, ਕੀ ਨਹੀਂ ਪੈਣੀ ਆ। ਮਤਲਬ ਰਾਹ 'ਚੋਂ ਤਾਂ ਮੈਂ ਕਿਸੇ ਨਾਲ ਬਹਿ ਕੇ ਆਟੋ ਤੱਕ ਆ ਗਿਆ, ਹੁਣ ਆਟੋ 'ਚ ਬੈਠਾ ਵਾਂ, ਹੁਣ ਚੱਲੇ ਆ ਫਿਲਹਾਲ ਕੰਮ ਤੇ। ਤੇ ਅੰਦਰੋਂ ਮਨ ਦੇ ਵਿੱਚ ਇਹ ਲੱਗ ਰਿਹਾ ਕਿ ਮੈਂ ਅੱਜ ਫੇਰ ਲੇਟ ਹੋ ਜਾਵਾਂ, ਕਿਉਂਕਿ ਦਸ ਤੇਤੀ ਹੋ ਚੁੱਕੇ ਨੇ ਇੱਥੇ। ਇਹ ਜਾ ਕੇ ਅੱਗੇ ਜਾ ਕੇ ਤੁਰਨਾ ਵੀ ਆ ਮੈਨੂੰ। ਤੁਰਦੇ ਤੁਰਦੇ ਲਗਭਗ ਗਿਆਰਾਂ ਵਜੇ ਮੈਂ ਪਹੁੰਚੂੰਗਾ ਪੂਰਾ ਉੱਥੇ। ਬਾਕੀ ਦੇਖੋ ਕਿੰਨੀ ਮਤਲਬ ਆਟੋ ਦੇਖ ਲਓ ਬੱਸ ਅੱਡੇ ਨੂੰ ਕਿੰਨੇ ਜਾਂਦੇ ਆ ਸਵੇਰੇ ਸਵੇਰੇ, ਸਾਰੇ ਕਿੰਨੇ ਕੰਮ ਤੇ, ਮਤਲਬ ਕਿੰਨੀ ਜਨਸੰਖਿਆ ਤੁਹਾਨੂੰ ਦੇਖਣ ਨੂੰ ਮਿਲੇਗੀ। ਬਾਈ ਲੋਕੇਸ਼ਨ ਚੈੱਕ ਕਰੋ, ਕਿੰਨੀ ਸੋਹਣੀ ਲੋਕੇਸ਼ਨ ਆ। ਆ ਦੇਖੋ ਭੈਣ ਚੋ, ਇਹ ਵਾਲੀ ਚੀਜ਼ ਜ਼ਿਆਦਾ ਘੈਂਟ ਲੱਗਦੀ ਹੈ, ਇਦਾਂ ਦੀ ਚੀਜ਼। ਸੌਂ ਲੱਗੇ ਦਿਲ ਜਿਹਾ ਜਿੱਤ ਲਿਆ ਨੇ। ਮੈਂ ਕਿਹਾ ਕਿਵੇਂ ਹੋ ਮਾਸਟਰ ਜੀ?
बढ़िया है।
काम का कैसे चल रहा है?
बस काम काम है, बस जान थोड़ी आ रही है।
ਲੋ ਜੀ ਮਿੱਤਰੋ, ਪਹੁੰਚ ਗਏ ਆ ਫਿਲਹਾਲ ਹਜੇ ਤਾਂ ਬਾਕੀ ਕੋਈ ਨਹੀਂ ਆਇਆ, ਫਿਲਹਾਲ ਆਪਾਂ ਪਹੁੰਚ ਗਏ ਹਾਂ। ਸਾਡੇ ਮਾਸਟਰ ਜੀ ਦੇਖੋ, दिख रहे हो? हाँ भाई दिख रहे हो। क्या कुछ कहना चाहोगे नए साल के बारे में? हैं ओ मास्टर जी, अरे काहे शर्मा रहे हो?
ਉਮੀਦ ਕਰਦੇ ਹਾਂ ਦਿਨ ਚੰਗਾ ਜਾਵੇ, ਕੁਛ ਪੁੱਠਾ ਸਿੱਧਾ ਬੋਲਾਂ ਜੋ ਕਿ ਕਾਲੀ ਜ਼ਬਾਨ ਪੂਰੀ ਕਰ ਦੇਵੇ। ਕੱਪ ਚਾਹ ਦੇ ਪਾ ਦਿਓ, ਦੋ ਕੱਪ। ਲੋ ਜੀ ਮਿੱਤਰੋ, ਲਾਲਾ ਸਾਹਿਬ ਨੂੰ ਫੇਰ ਆਪਾਂ ਇੰਟਰੋਡਿਊਸ ਕਰਾਈਏ। ਲਾਲਾ ਸਾਹਿਬ ਬਣਾ ਰਹੇ ਨੇ ਅੱਜ ਕੜੀ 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 ਬਣਾ ਰਹੇ ਲਾਲਾ ਸਾਹਿਬ। ਤੇ ਇੱਥੇ ਲਾਲਾ ਸਾਹਿਬ ਨੇ ਕੱਢੇ ਆ ਆਲੂ, ਆਲੂ ਕੱਟੇ ਹੋਏ ਆ, ਸਬਜ਼ੀ ਵਗੈਰਾ ਹੋਰ ਵੀ ਆ। ਉਸਤਾਦ ਅਨਿਲ ਉਸਤਾਦ ਆ। ਬੰਟੀ ਬਾਈ, ਬੰਟੀ ਕਹਿੰਦੇ ਨੇ ਬੰਟੀ ਲਾਉਣੀ ਆ, ਬੰਟੀ ਨਾਲ ਰੇਸ। ਸੋ ਹਾਂਜੀ ਮਿੱਤਰੋ, ਆਪਾਂ ਕੁਝ ਟਾਸਕ ਦੇਣੇ ਚਾਹੁੰਦੇ ਆ ਆਪਣੇ ਆਪ ਨੂੰ। ਤੁਸੀਂ ਬਸ ਕਮੈਂਟਾਂ ਰਾਹੀਂ ਦੱਸਣਾ ਕਿ ਕਿਹੜੇ ਟਾਸਕ ਮੈਂ ਟਾਸਕ ਰਾਹੀਂ ਲਵਾਂ, ਠੀਕ ਆ ਨਾ? ਮਤਲਬ ਫੂਡ ਚੈਲੰਜ ਹੋ ਗਿਆ ਜਾਂ ਪੁੱਠੇ ਸਿੱਧੇ ਕੰਮ ਲਾ ਲਓ ਤੁਸੀਂ, ਜਿਨ੍ਹਾਂ ਨੂੰ ਨਹੀਂ ਪਤਾ ਘਰਦਿਆਂ ਨੂੰ, ਮਤਲਬ ਜਿਹੜੇ ਬੰਦਿਆਂ ਨੂੰ ਥੋੜ੍ਹੀ ਨੌਲੇਜ ਆ ਉਹ ਮੈਨੂੰ ਟਾਸਕ ਦੇ ਸਕਦੇ ਆ। ਹੁਣ ਇਹ ਨਹੀਂ ਪਤਾ ਕਿੰਨਿਆਂ ਨੂੰ ਪਤਾ, ਕਿੰਨਿਆਂ ਨੂੰ ਨਹੀਂ ਪਤਾ। ਤੇ ਮਤਲਬ ਮੈਂ ਕਹਿ ਇੱਦਾਂ ਰਿਹਾ ਸੀਗਾ, ਮੈਨੂੰ ਤੁਸੀਂ ਟਾਸਕ ਦੇ ਸਕਦੇ ਹੋ, ਕਿਸੇ ਵੀ ਟਾਈਪ ਦਾ ਟਾਸਕ ਹੋਵੇ ਜਾਂ ਕੋਈ ਚੈਲੰਜ ਹੋਵੇ, ਕੋਈ ਵੀ ਤਰੀਕਾ ਜਿਸ ਹਿਸਾਬ ਨਾਲ ਆਪਣਾ ਵਲੌਗ ਥੋੜ੍ਹਾ ਇੰਟਰਸਟਿੰਗ ਹੋ ਸਕੇ। ਕੋਈ ਕੰਮ ਕੰਮ ਕਾਰ ਦੇ ਹਿਸਾਬ ਨਾਲ ਵਲੌਗ ਤਾਂ ਇੱਦਾਂ ਚੱਲੇਗਾ ਨਹੀਂ, ਤਾਂ ਉਹਨੂੰ ਕਰਨ ਵਾਸਤੇ ਥੋੜ੍ਹਾ ਆਪਾਂ ਨੂੰ ਕੁਛ ਚੇਂਜਿਸ ਦੇਣੇ ਪੈਣੇ ਆ। ਬਾਕੀ ਜਿੰਨਾ ਮੇਰਾ ਦਿਮਾਗ ਆ ਮੈਂ ਉਨਾ ਕਰਦਾ ਰਹੂੰਗਾ। ਬਾਕੀ ਜੇ ਤੁਹਾਡੇ ਮਨ 'ਚ ਕੋਈ ਸ਼ਮਤਾ ਹੈਗੀ ਆ ਕਿ ਵੀਰੇ ਤੁਸੀਂ ਆਹ ਕਰੋ, ਤੁਸੀਂ ਆਹ ਕਰਕੇ ਦਿਖਾਓ, ਆਹ ਕਰਕੇ ਦਿਖਾਓ, ਜਿਹੜੀਆਂ ਚੀਜ਼ਾਂ ਤੁਸੀਂ ਨਹੀਂ ਕਰ ਸਕਦੇ ਅਸੀਂ ਉਹ ਚੀਜ਼ਾਂ ਕਰਕੇ ਦਿਖਾਵਾਂਗੇ। ਅਤੇ ਬਾਕੀ ਬਣੇ ਰਹੋ ਚੜ੍ਹਦੀਆਂ ਕਲਾਈਆਂ ਦੇ ਨਾਲ, ਨਵੇਂ ਤੋਂ ਨਵੇਂ ਚੀਜ਼ਾਂ ਲੈ ਕੇ ਆਉਂਦੇ ਰਵਾਂਗੇ। ਅਤੇ ਹੁਣ ਤਾਂ ਮੇਰਾ ਮੂਡ ਪੂਰਾ ਫਰੈਸ਼ ਆ, ਸਭ ਕੁਝ ਠੀਕ ਚੱਲਣ ਦਿਆ ਜੀ। ਬਸ ਘਰੇ ਘਰ ਦੀ ਦਿੱਕਤ ਘਰੇ ਰੱਖੋ, ਬਾਹਰਲੀ ਦਿੱਕਤ ਬਾਹਰ ਰੱਖੋ, ਕੰਮ ਕਾਰ ਤੇ ਕੰਮ ਵਾਲੀ ਦਿੱਕਤ, ਦਿਮਾਗ ਦੋ ਪਾਸੇ ਘੁੰਮਿਆ ਪਿਆ। ਮਤਲਬ ਮੈਂ ਦੱਸਣਾ ਕੀ ਚਾਹ ਰਿਹਾ, ਦੱਸ ਕੀ ਰਿਹਾ। ਬਾਕੀ ਦੇਖਦੇ ਹਾਂ ਅੱਜ ਦਾ ਦਿਨ ਵੀ। ਅੱਜ ਸੱਚ ਸੋਮਵਾਰ ਆ ਗਿਆ, ਪੰਜ ਤਰੀਕ, ਕੱਲ੍ਹ ਮੰਗਲ, ਫਿਰ ਬੁੱਧ, ਫਿਰ ਵੀਰ, ਸ਼ੁੱਕਰ, ਸ਼ਨੀ, ਫਿਰ ਲੋਹੜੀ ਦੀ ਵੇਟ ਵਾ। ਮਿੱਤਰ ਜੀ ਨੇ ਯਾਰ ਮਿੱਤਰ ਬੁਲਾ ਲਿਆ, ਇਕੱਠੇ ਕਰ ਲਿਆ। ਚੰਡੀਗੜ੍ਹ ਤੋਂ ਆਪਣਾ ਵਾਰਸ ਵੀ ਆ ਰਿਹਾ ਏ ਤੇ ਰੌਣਕਾਂ ਪੂਰੀਆਂ ਲੱਗਣੀਆਂ ਏ। ਖਿੱਚ ਕੇ ਰੱਖਣਾ ਕੰਮ ਤੇ ਚਾਹ ਪੀ ਕੇ ਚੱਲਦੇ ਹਾਂ ਮਿੱਤਰਾ। ਮਿੱਤਰੋ, ਜਿਹੜਾ ਬਲਾਸਟ ਹੋਇਆ ਸੀ, ਮਤਲਬ ਥੋੜ੍ਹਾ ਸਪਾਰਕ ਹੋਇਆ ਸੀ ਚੀਜ਼ਾਂ ਤੇ ਸੀ ਪੀ ਯੂ ਦਾ ਕ- ਕੰਮ ਖਰਾਬ ਹੋ ਗਿਆ, ਚੱਲਦਾ ਨਹੀਂ ਪਿਆ। ਹੁਣ ਸਾਲੇ ਨੂੰ ਸਾਫ਼ ਕਰਨ ਲੱਗਾ ਮੈਂ। ਦੇਖੋ ਕਿੰਨੀ ਡਸਟ ਵਗੈਰਾ ਪਈ ਆ, ਲੈ ਕਿੰਨਾ ਅੰਜਰ ਪਿੰਜਰ ਆ। ਉੱਪਰ ਲਿਆਂਦਾ, ਮੈਂ ਕਿਹਾ ਡਸਟ ਵਗੈਰਾ ਸਾਰੀ ਲਾਹੁੰਦੇ ਹਾਂ, ਜਾਲੇ ਜੂਲੇ ਖੁੱਲ੍ਹਾ ਨਾ, ਆਹ ਏਰੀਆ ਖੁੱਲ੍ਹਾ ਪਿਆ ਸੀਗਾ, ਅੰਦਰ ਮਿੱਟੀ ਘੱਟਾ ਦੇਖੋ ਐ ਜੰਮਿਆ ਪਿਆ ਪੂਰਾ, ਦਿਖ ਰਿਹਾ ਵਾ। ਨਾਲੇ ਇਹ ਚੈੱਕ ਕਰ ਲਓ ਸੀ ਪੀ ਯੂ ਦੇ ਵਿੱਚ ਕੀ ਕੀ ਹੁੰਦਾ ਵਾ। ਦੇਖੋ ਨਿੱਕੇ ਨਿੱਕੇ ਪਾਰਟਸ ਆ ਇਹਦੇ, ਇਹ ਬਹੁਤ ਮੇਨ ਚੀਜ਼ਾਂ ਹੁੰਦੀਆਂ। ਤੁਹਾਨੂੰ ਉਹ ਲੋਹਾ ਲੋਹਾ ਜਿਹਾ ਲੱਗਦਾ ਹੋਏਗਾ ਨਾ ਸਿਮ ਜਿਹੇ ਵਾਂਗੂ, ਇਹ ਬਹੁਤ ਮੇਨ ਚੀਜ਼ਾਂ ਹੁੰਦੀਆਂ। ਬਾਕੀ ਰੈਮ ਹੁੰਦੀ ਇੱਥੇ, ਰੈਮ ਕੱਢ ਕੇ ਮੈਂ ਨੀਚੇ ਰੱਖੀ ਹੁੰਦੀ ਆ। ਤੇ ਬਾਕੀ ਇਹਨੂੰ ਸਾਫ਼ ਸੂਫ ਕਰਦੇ ਹਾਂ। ਕਾਫੀ ਆ ਡਸਟ ਕਾਫੀ ਪੈ ਗਈ ਹੈ। ਸੁੱਖ ਨਾਲ ਅੱਜ ਧੁੱਪ ਵੀ ਨਿਕਲੀ ਹੋਈ ਹੈ ਯਾਰ, ਮਤਲਬ ਠੰਡ ਨਹੀਂ ਲੱਗਦੀ ਪਈ ਇਹਦੇ ਹਿਸਾਬ ਨਾਲ। ਬਾਕੀ ਇੱਥੇ ਵੀ ਇੱਕ ਇਹਦੇ ਇੱਥੇ ਫੈਨ ਲੱਗਾ ਹੁੰਦਾ ਵਾ, ਇੱਕ ਇਹਦੇ ਇੱਥੇ ਜੇ ਫੈਨ ਲੱਗਾ। ਸਾਰੇ ਫੈਨ ਮਾਂਜਣੇ ਪੈਣੇ ਆ ਮੈਨੂੰ। ਇੱਕ ਤਾਂ ਹੁਣ ਸੀ ਪੀ ਯੂ ਬੜਾ ਪੁਰਾਣਾ ਹੋ ਗਿਆ, ਜਦੋਂ ਦਾ ਮੈਂ ਲੱਗਾ ਉਸ ਤੋਂ ਪਹਿਲਾਂ ਦਾ ਇਹ ਮਾਡਲ ਹੀ ਬੜਾ ਪੁਰਾਣਾ, ਵਿੰਡੋ ਇਹਦੇ ਵਿੱਚ ਏਟ ਆ। ਮੈਂ ਕਹਿੰਦਾ ਸਾਲਾ ਖਰਾਬ ਹੀ ਹੋ ਜਾਏ, ਨਵਾਂ ਹੀ ਆ ਜਾਏ, ਇਸ ਤੋਂ ਚੰਗਾ ਤਾਂ ਇਹਦੇ ਬੇੜਾ ਤਾਂ ਉਤਰੂਗਾ। ਜਾਲੇ ਦੇਖੋ ਕੁੜੀ ਵੀ ਕਿੰਨੇ ਜਾਲੇ ਲੱਗੇ, ਇੱਥੇ ਤੱਕ ਜਾਲੇ ਲੱਗੇ ਪਏ ਨੇ। ਭਰਮ ਭਰਮ ਬਹੁਤ ਗੰਦ ਵੱਜਾ ਯਾਰ ਇਹ 'ਚ, ਸੱਤਿਆਨਾਸ਼ ਕੀਤਾ ਪਿਆ ਇਹਦਾ ਵੀ।
ਮੇਰੇ ਕੋਲ ਵੀ ਦੋ ਪੀਸੀ ਪਏ ਆ, ਸਾਲੇ ਸਹੀ ਕਰਾਉਣ ਵਾਲੇ ਆ, ਉਹ ਵੀ ਮੈਂ ਇਹ ਧਿਆਨ ਨਹੀਂ ਦੇ ਰਿਹਾ ਪੀਸੀਆਂ 'ਚ। ਦੋ ਪੀਸੀ ਪਏ ਆ, ਉਹ 'ਚ ਕਾਫੀ ਪੁਰਾਣਾ ਮੇਰਾ ਡਾਟਾ ਪਿਆ। ਮਤਲਬ ਪੀਸੀ 'ਚ ਇੱਦਾਂ ਸੀ ਕਿ ਜਦੋਂ ਮੋਬਾਇਲ ਦੀ ਸਟੋਰੇਜ ਵਗੈਰਾ ਭਰ ਜਾ ਕਰੇ ਤਾਂ ਮੈਂ ਚੱਕ ਕੇ ਉਹਦੇ ਵਿੱਚ ਫੋਰਵਰਡ ਕਰ ਦਿੰਦਾ, ਫੋਟੋਆਂ ਵਗੈਰਾ ਉੱਧਰ ਸੈਂਡ ਕਰਕੇ ਸੇਵ ਕਰਕੇ ਰੱਖ ਲਈਆਂ। ਡਾਟਾ ਸਟੋਰ ਕੀਤਾ ਹੋਇਆ ਕਾਫੀ ਉੱਧਰ ਵੀ, ਬਹੁਤ ਨਿੱਕੇ ਤੋਂ ਨਿੱਕੀਆਂ ਫੋਟੋਆਂ ਕਿ ਬੰਦਾ ਯਾਰ ਚੇਤੇ ਕਰ ਲੈਂਦਾ, ਦੇਖ ਲੈਂਦਾ ਕੱਢ ਕੇ। ਉਹ ਵੀ ਸਹੀ ਕਰਾਉਣੇ ਆ ਟਾਈਮ ਸਿਰ ਨਾ, ਹੁਣ ਵਧੀਆ ਪੀ ਸੀ ਸੈਟਅਪ ਕਰਨਾ ਵਾ। ਵੈਸੇ ਤਾਂ ਲੈਪਟਾਪ ਸਹੀ ਰਹਿੰਦਾ ਵਾ, ਪੋਰਟੇਬਲ, ਆਪਾਂ ਨੂੰ ਕਿਤੇ ਵੀ ਲੈ ਕੇ ਆ ਜਾ ਸਕਦੇ ਹਾਂ। ਉਹ ਨਿਕਲ ਜਾ। ਬਾਕੀ ਇਹਨੂੰ ਲੱਗੇ ਹੋਏ ਆ ਸਵੇਰ ਦੇ ਮਾਂਜਣ ਯਾਰ, ਕੰਮ ਖਰਾਬ ਕੀਤਾ ਇਹਦੇ ਕਰਕੇ, ਕੰਮ ਵੀ ਨਹੀਂ ਹੋ ਰਿਹਾ, ਬਿਲਿੰਗ ਵਗੈਰਾ ਵੀ ਨਹੀਂ ਹੋ ਰਹੀ ਇਹਦੇ ਕਰਕੇ। ਉਹ ਹਾਂ ਬਈ, ਕੀ ਹਾਲ ਚਾਲ? ਉਹਨੇ ਡਰ ਹੀ ਗਿਆ। ਮੈਂ ਕਿਹੜਾ ਖਾਂਦਾ ਭਰਾਵਾ ਤੈਨੂੰ। ਰੋਜ਼ ਆ ਕੇ ਇੱਥੇ ਬਹਿੰਦਾ ਇਹ, ਇੱਕ ਇੱਕ ਹੀ ਕਬੂਤਰ ਆ, ਇੱਥੇ ਆ ਕੇ ਬਹਿ ਜਾਂਦਾ ਵਾ। ਮੈਂ ਇਹਦੀ ਫੋਟੋ ਫੋਟੋ ਖਿੱਚ ਲਾਂ, ਮੈਂ ਕਿਹਾ ਚੱਲ ਸਾਲਾ ਉਧਰ ਨੂੰ ਉੱਡ ਹੀ ਜਾਂਦਾ ਵਾ, ਡਰਦਾ ਵਾ। ਹੌਲੀ ਹੌਲੀ ਯਾਰੀ ਪਾਉਣੀ ਪੈਣੀ ਆ ਕਬੂਤਰਾਂ ਨਾਲ। ਕਈ ਹੁੰਦੇ ਆ ਜਾਨਵਰ ਬਈ, ਜੇ ਆਪਾਂ ਕੁਛ ਖਾਣ ਮਤਲਬ ਖਾਣ ਜਾਂ ਕੋਈ ਦਾਣਾ ਦੂਣਾ ਪਾ ਦਈਏ, ਰੋਟੀ ਵਗੈਰਾ, ਤੇ ਫਿਰ ਇਹ ਮਤਲਬ ਡਰ ਜਿਹਾ ਇਹਨਾਂ ਦਾ ਘੱਟ ਜਾਂਦਾ ਯਾਰ। ਵੈਸੇ ਵੀ ਡਰਾਏ ਪਏ ਆ, ਹੁਣ ਪਤੰਗਾਂ ਦਾ ਮੌਸਮ ਆ, ਡੋਰ ਡੂਰ ਦੇ ਚੱਕਰ 'ਚ ਇਹਨਾਂ ਦੀ ਲੱਤ ਬਾਂਹ ਵੱਢੀ ਜਾਂਦੀ ਆ। ਕੀ ਕਰ ਸਕਦੇ ਹੁਣ, ਮੈਂ ਇਕੱਲਾ ਕਹਿੰਦਾ ਕਿਸੇ ਨੂੰ ਚੰਗਾ ਲੱਗਦਾ। ਬਾਕੀ ਹਜੇ ਮਤਲਬ ਕੀ ਕਰੀਏ, ਕਿਸੇ ਪਾਸੇ ਵੀ ਸਹੀ ਨਹੀਂ ਹੁੰਦਾ ਬੰਦਾ। ਇੱਕ ਪਾਸੇ ਸਹੀ ਆ, ਦੂਜੇ ਪਾਸੇ ਆਪ ਹੀ ਉਹ ਗਲਤ ਕੰਮ ਕਰਦਾ ਵਾ, ਤਾਂ ਕੋਈ ਸਟੈਂਡ ਨਹੀਂ ਹੁੰਦਾ ਇੱਕ ਹਿਸਾਬ ਦਾ ਬੰਦੇ ਦਾ। ਮੇਰਾ ਇਕੱਲੇ ਦਾ ਨਹੀਂ, ਬਾਕੀਆਂ ਦਾ ਵੀ ਆ ਕਿ ਇੱਕ ਬੰਨੇ ਉਹ ਕਹਿਣਗੇ ਨਸ਼ਾ ਛਡਾਓ, ਨਸ਼ਾ ਛਡਾਓ, ਦੂਜੇ ਬੰਨੇ ਲਾ ਲਓ ਆਪ ਹੀ ਸਾਲੇ ਖੂੰਜਿਆਂ 'ਚ ਬਹਿ ਕੇ ਨਸ਼ਾ ਲੱਗਣਗੇ ਨਸ਼ਾ ਕਰਨ। ਇਸੇ ਕਰਕੇ ਮਤਲਬ ਐ ਐ ਨਹੀਂ ਕਹਿੰਦਾ ਕਿ ਸਾਰਿਆਂ ਨੂੰ ਪਤੰਗ ਨਾ ਉਡਾਓ, ਪਰ ਉਡਾਉਣੇ ਆ, ਪਰ ਚਾਈਨਾ ਡੋਰ ਨਾ ਕਰੋ, ਧਾਗੇ ਧੁਗੇ ਦੂਜੇ ਹੈਗੇ, ਇੰਜੋਇਮੈਂਟ ਹੈਗੀ, ਇਹ ਵੀ ਇੱਕ ਲਾਈਫ ਆ, ਇਹ ਵੀ ਇੱਕ ਨਿੱਕਾ ਜਿਹਾ ਪਾਰਟ ਹੈ ਇਹਨਾਂ ਦਾ ਵੀ ਵਿਚਾਰਿਆਂ ਦਾ, ਕੀ ਪਤਾ ਕਦੋਂ ਰਹਿਣਾ ਕਦੋਂ ਨਹੀਂ ਰਹਿਣਾ ਇਹਨਾਂ ਨੇ, ਕੋਈ ਪਤਾ ਨਹੀਂ। ਮਿੱਤਰੋ ਸੀਨ ਦੇਖੋ ਕਿੰਨਾ ਸੋਹਣਾ ਲੱਗਦਾ ਇੱਧਰੋਂ, ਕਿਆ ਵਾਈਬ ਆ ਮਿੱਤਰੋ ਇਹਦੀ। ਲੋ ਜੀ, ਹੁਣ ਜਾ ਰਹੇ ਆ ਸਕਰੀਨ ਤੇ ਪੀਸੀ ਲੈ ਕੇ ਆ ਰਹੀ ਸਕਰੀਨ ਤੇ ਪੀਸੀ ਪਿੱਛੇ ਆਪਣੇ ਬਾਈ ਆ ਰਿਹਾ ਸਰਦਾਰ ਜੀ ਭਾਜੀ, ਤੇ ਦੇਖਦੇ ਆ ਕਿਹਦੇ ਵਿੱਚ ਫਾਲਟ ਆ, ਇਹਦੇ ਵਿੱਚ ਫਾਲਟ ਆ ਜਾਂ ਉਹਦੇ ਵਿੱਚ ਫਾਲਟ ਆ। ਲੋ ਜੀ ਮਿੱਤਰੋ, ਪਹੁੰਚ ਗਏ ਆਪਾਂ ਜਿੱਥੇ ਪਹੁੰਚਣਾ ਸੀ ਸਥਾਨ ਤੇ।
ਹਾਂਜੀ, ਉਹ ਯੂ ਪੀ ਐਸ ਨਾਲ ਅਰੇਂਜ ਕਰਾਓ।
ਬਾਈ ਇੰਨੇ ਚੰਗੇ ਬੰਦੇ ਸੀ, ਬੰਦਿਆਂ ਨੇ ਕੌਫੀ ਪ੍ਰਬੰਧ ਕੀਤੀ, ਕੌਫੀ ਬਹੁਤ ਸਵਾਦ ਸੀ। ਲੋ ਜੀ ਮਿੱਤਰੋ, ਫਾਈਨਲੀ ਪਹੁੰਚ ਗਏ ਹਾਂ ਵਾਪਸ। ਤੇ ਗੱਲ ਇਹ ਸੀ ਕਿ ਸੀ ਪੀ ਯੂ ਵੀ ਖਰਾਬ ਹੋ ਗਿਆ ਤੇ ਮੋਨੀਟਰ ਵੀ ਖਰਾਬ ਹੋ ਗਿਆ, ਇਹ ਵੀ ਹੁਣ ਦੋਨੇ ਨਵੇਂ ਆਣਗੇ। ਹੈਂ ਕੀ
ਹੋਰ ਕੋਈ ਕੰਮ ਨਹੀਂ ਹੈਗਾ? ਇਹਨੂੰ ਬੰਦ ਕਰ ਲੈ ਜੇ ਸੈੱਲ ਤੱਕ।
ਸੋ ਹਾਂਜੀ ਮਿੱਤਰੋ, ਪੀਸੀ ਵਗੈਰਾ ਸਭ ਆਪਾਂ ਕਰਵਾ ਲਿਆ ਵਾ, ਮਤਲਬ ਕਿ ਵਾਪਸ ਲੈ ਕੇ ਆ ਗਏ ਹਾਂ। ਤੇ ਮੈਂ ਉਹਨੇ ਬੰਦੇ ਨੇ ਕਿਹਾ ਕਿ ਦੋਨੇ ਖਰਾਬ ਆ, ਮੋਨੀਟਰ ਹੋ ਗਿਆ, ਸੀ ਪੀ ਯੂ ਹੋ ਗਿਆ, ਦੋਨੇ ਚੀਜ਼ਾਂ ਖਰਾਬ ਨੇ। ਤੇ ਹੁਣ ਫੈਕਟਰੀ ਜਾਵਾਂਗੇ ਕੱਲ੍ਹ ਮੈਂ ਤਾਂ ਸਰ, ਤੇ ਐਕਸਚੇਂਜ ਕਰਾਵਾਂਗੇ। ਇਹ ਹੋਇਆ ਦਿੱਕਤ ਇਹਦਾ ਸੀਗੀ, ਪੂਰੇ ਲੁਧਿਆਣੇ ਦੇ ਵਿੱਚ ਕੱਲ੍ਹ ਦਾ ਜਿਹਨੇ ਵਲੌਗ ਨਹੀਂ ਦੇਖਿਆ ਉਹ ਦੇਖ ਲਿਓ, ਕੱਲ੍ਹ ਸਪਾਰਕ ਹੋਇਆ ਸੀਗਾ, ਪੂਰੇ ਲੁਧਿਆਣੇ ਦੇ ਵਿੱਚ ਲਾਈਟ ਗਈ ਸੀ, ਜਿਸ ਹਿਸਾਬ ਦੇ ਨਾਲ ਕੁਝ ਆਈਟਮਾਂ, ਮਤਲਬ ਇਲੈਕਟ੍ਰੋਨਿਕਸ ਆਈਟਮਸ ਕਾਫੀ, ਉੱਥੇ ਦੋ ਤਿੰਨ ਜਾਣੇ ਹੋਰ ਵੀ ਆਏ ਸੀਗੇ, ਉਹਨਾਂ ਦੇ ਸੇਮ ਇਹੀ ਇਸ਼ੂ ਇਹੀ ਸੀਗਾ ਉਹਨਾਂ ਦਾ, ਮਤਲਬ ਇਹਦੇ ਕਰਕੇ ਥੋੜ੍ਹਾ ਸ਼ੋਰਟ ਸਰਕਿਟ ਕਰਕੇ ਕੰਮ ਜਿਹਾ ਖਰਾਬ ਹੋ ਗਿਆ। ਤੇ ਬਾਕੀ ਹੁਣ ਦੇਖਦੇ ਹਾਂ, ਹੁਣ ਫਾਈਨਲੀ ਘਰੇ ਜਾਂਦੇ ਹਾਂ। ਦੀਪਿਕਾ ਚੈੱਕ ਕਰੋ, ਦੀਪਿਕਾ ਦਿਖਦੀ ਹੈ ਮਗਰ ਦੀਪਿਕਾ ਨਾ? ਹਾਂ, ਹੁਣ ਦੇਖੋ ਫੋਕਸ ਆਊਗਾ ਪੂਰਾ। ਮੈਂ ਕਾਲਾ ਹੋ ਗਿਆ। ਤੇ ਫਾਈਨਲੀ ਹੁਣ ਜਾ ਰਿਹਾ ਘਰ ਨੂੰ, ਤੇ ਘਰੇ ਹੀ ਆ ਕੇ ਦੇਖਦੇ ਹਾਂ ਮਾਹੌਲ ਚਾਲ। ਤੇ ਅੱਜ ਨਾ ਕਾਫੀ ਮਤਲਬ ਠੰਡੀ ਹਵਾ ਚੱਲਦੀ ਪਈ ਆ, ਠੰਡ ਵੀ ਆ, ਹਵਾ ਮਤਲਬ ਠੰਡੀ ਠੰਡੀ ਫੀਲ ਹੁੰਦੀ ਆ, ਹਵਾ ਤੇਜ਼ ਆ ਨਾ ਤਾਂ ਕਰਕੇ। ਬਾਕੀ ਲਾਈਟਾਂ ਬੰਦ ਹੋ ਗਈਆਂ, ਘਰੇ ਜਾਂਦੇ ਆ। ਜੀ ਮਿੱਤਰੋ, ਫਿਰ ਸਵਾਗਤ ਕਰਦੇ ਆ, welcome to ਘਰੇ ਆ ਗਏ ਆਪਾਂ। ਤੇ ਆਹ ਤਾਂ ਪ੍ਰਸ਼ਾਦ ਪਿਆ ਵਾ। ਉਹ ਯਾਰ ਇੱਕ ਗੱਲ ਦੇਖੀ ਆ ਸਾਲੀ, ਜਦੋਂ ਸਾਗ ਬਣਦਾ ਜਾਂ ਦਾਲ ਬਣਦੀ ਆ, ਉਹ ਹਫ਼ਤਾ ਤਾਂ ਚੱਲਦੀ ਚੱਲਦੀ। ਹਰੇਕ ਘਰ ਦੀ ਗੱਲ ਆ, ਇੱਕ ਘਰ ਦੀ ਗੱਲ ਨਹੀਂ ਇਹ, ਹਰੇਕ ਘਰ ਦੀ ਗੱਲ ਆ। ਦਾਲ ਬਣੇ ਜਾਂ ਕੋਈ ਸਾਗ ਬਣੇ ਜਾਂ ਮਤਲਬ ਕੋਈ ਮਤਲਬ ਜਿਵੇਂ ਸ਼ਾਹੀ ਪਨੀਰ ਵਗੈਰਾ ਹੋ ਗਿਆ, ਉਹ ਚੀਜ਼ਾਂ ਬਣਦੀਆਂ ਤੇ ਉਹ ਹਫ਼ਤਾ ਚੱਲਦੀਆਂ, ਲੰਬੀ ਸਾਰ ਆ ਉਹਨਾਂ ਦਾ। ਬਾਕੀ ਜਿਹੜੀ ਨਿੱਕੀ ਮੋਟੀ ਹੁੰਦੀ ਆ ਸਬਜ਼ੀ, ਆਲੂ ਗੋਭੀ ਵਗੈਰਾ ਮਟਰ, ਉਹ ਜਲਦੀ ਇੱਕ ਦੋ ਦਿਨ 'ਚ ਸਮਾਪਤ ਹੋ ਜਾਂਦੀ ਆ। ਓਕੇ, ਤੇ ਹੁਣ ਆਪਾਂ ਖਾਣ ਲੱਗੇ ਰੋਟੀ, ਤੇ ਗਰਮ ਹੋ ਰਹੀ ਆ ਗੈਸ ਤੇ। ਗੈਸ ਬੰਦ ਤਾਂ ਨਹੀਂ ਕਰਤਾ?
ਨਹੀਂ ਹਾਂ।
ਬਸ ਠੀਕ ਆ। ਗੁੜ ਵਾਲੀ ਚਾਹ ਸਹੀ ਰਹੂਗੀ।
ਨਹੀਂ, ਕਿਹਾ ਤਾਂ ਨਹੀਂ ਫੜਦੀ ਤੈਨੂੰ।
ਹੈਂ? ਨਹੀਂ ਨਹੀਂ, ਫਟਦੀ ਤਾਂ ਨਹੀਂ ਪੁੱਛਿਆ ਮੈਂ, ਕਿਹਾ ਚੀਨੀ ਵਾਲੀ ਕਿ ਗੁੜ ਵਾਲੀ? ਫਟਦੀ ਫੁੱਟਦੀ ਤਾਂ ਫਟੂਗੀ ਉਦੋਂ ਦੇਖਾਂਗੇ।
ਹੁਣ ਕੀ ਕਹਿ ਕੇ ਆਇਆ?
ਉਹ ਮਾਮਾ ਕਹਿੰਦਾ ਮਣੀ ਵੀ ਲੈ ਕੇ ਜਾਣਾ ਮਾੜਾ ਜਿਹਾ। ਤੁਸੀਂ ਤੇ ਮਾਮਾ ਜੀ ਨੇ।
ਮੈਂ
ਲਓ ਜੀ, ਗੁੜ ਵਾਲੀ ਚਾਹ ਤੇ ਰੋਟੀਆਂ ਤੇ ਨਾਲ ਸਬਜ਼ੀ ਯਾ ਲੰਗਰ ਮਾਫੀਆ। ਦਾਲ ਵੀ ਪਈ ਸੀਗੀ, ਪਰ ਬਾਅਦ ਚੋਂ ਪਤਾ ਲੱਗਿਆ ਕਿ ਲੰਗਰ ਚੋਂ ਸਬਜ਼ੀ ਵੀ ਆਈ ਆ, ਆਲੂ। ਹਾਈ, ਮੈਂ ਆਲੂ ਮਟਰ ਦੀ ਗੱਲ ਕਰ ਰਿਹਾ ਸੀ ਓਏ, ਆਲੂ ਮਟਰ ਹੀ ਹੈ ਨਾ? ਹਾਂ, ਆਲੂ ਗਾਜਰਾਂ ਤੇ ਮਟਰ। ਵਾਓ, ਇੰਨੀ ਕਾਲੀ ਜ਼ਬਾਨ ਮੇਰੀ ਇੰਨਾ ਪੂਰਦੀ ਆ ਗੱਲਾਂ ਨੂੰ। ਤੇ ਬਾਕੀ ਰੋਟੀ ਪਾਣੀ ਖਾ ਲੈਂਦੇ ਆ। ਕਿਵੇਂ ਹੋ? ਠੀਕ ਹੋ? ਉਹ ਬਸ ਉਹ ਬਸ ਲੰਮਾ ਹੀ ਪੈ ਗਿਆ ਗੁਰੂ। ਉਹ ਠੀਕ ਆ, ਚੰਗੀਆਂ ਕਿਆ ਲੈ ਵੀ ਮਣੀ ਉਸਤਾਦ ਨੇ ਬੁਲਾਇਆ ਸੀ ਸਾਨੂੰ। ਸਤਿ ਸ੍ਰੀ ਅਕਾਲ ਜੀ ਮਾਤਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਅੰਕਲ ਜੀ। ਸਤਿ ਸ੍ਰੀ ਅਕਾਲ ਜੀ।
ਫਿਰ ਲੈ ਲਾਈਟਾਂ ਕਦੋਂ ਬੰਦ ਕੀਤੀਆਂ ਜਦੋਂ ਇਨਵਰਟਰ ਤੇ ਵੀ ਚੱਲਦੀਆਂ ਹੀ ਆ?
ਨਾ।
ਫਿਰ ਮੇਨ ਸਵਿੱਚ ਦਾ
ਇਨਵਰਟਰ ਤੇ ਚੱਲਦਾ।
ਚੱਲ ਵੀ।
ਖਰਾਬ ਸੀਗੀ।
ਆ ਬੱਲੇ, ਹੁਣ ਸਹੀ ਆ। ਦੇਖੋ ਜੀ, ਦੇਖੋ, ਚਾਰੇ ਲਾਈਟਾਂ ਰੀਪਲੇਸ ਕਰ ਦਿੱਤੀਆਂ ਨੇ ਮਣੀ ਉਸਤਾਦ ਨੇ।
ਬੜੀ ਤਿੰਨ ਬਦਲਦੀਆਂ, ਚਾਰ।
ਕਹਿਣ ਲੱਗਦੀ ਆ ਲਾਈਟ ਬੜੀ ਸੈੱਟ ਹੁੰਦੀ ਆ ਮਿੱਤਰੋ। ਬਾਕੀ ਵੀਰੇ ਨੇ ਫੋਨ ਲਾਇਆ ਸੀ ਤੇ ਆਏ ਆ ਦੇਖਣ ਲਓ ਜੀ। ਮੈਂ ਕਿਹਾ ਵਲੌਗਰ ਸਾਹਿਬ ਕਿਉਂ ਨਹੀਂ ਆਣਗੇ। ਬੱਲੇ, ਵਾਓ,
ਕਮਰੇ ਦੀ ਲੁੱਕ ਚੇਂਜ ਹੋ ਗਈ ਨਾ। ਇੰਦੂ, ਕਿਵੇਂ ਲੱਗਦਾ?
ਬਹੁਤ ਸੋਹਣੀ।
ਕਮਰਾ ਬੜਾ ਸੋਹਣਾ ਕਰਤਾ ਉਸਤਾਦ।
ਕੀ ਗੱਲ
ਉਹ ਉਹ ਨਹੀਂ ਐ ਲਾਈਟ ਮਾਰਦੀ।
ਹੈ? ਉਹ ਨਹੀਂ ਯਾਰ, ਕਿਵੇਂ ਮਾਰਦੀ ਲਾਈਟ, ਫੋਕਸ ਨਹੀਂ ਮਾਰਦਾ ਉਹਦਾ।
ਇਹ ਵਧੀਆ ਕੀਤਾ ਤੂੰ, ਇਹ ਦੇਖ ਲਈ ਨਾ।
ਸਭ ਕੁਝ ਪੀਲਾ ਪੀਲਾ ਹੋ ਗਿਆ ਰੇ।
ਹੈ।
ਇਹ ਮਾਰਦੀ ਹੈ ਸਿੱਧੀ।
ਨਹੀਂ, ਮੋਬਾਈਲ ਦੇ ਵਿੱਚ ਵਾਈਟ ਦਿਖ ਰਿਹਾ ਤੁਹਾਨੂੰ, ਬਟ ਇੱਥੇ ਯੈਲੋ ਯੈਲੋ ਲਾਈਟ ਆ।
ਇਹ ਤਿੱਖੀ ਤਿੱਖੀ ਜੀ ਕਾਹਤੋਂ ਹੋ ਗਈ ਦੇਖੀ ਵੀਰੇ ਚੀਜ਼ ਲਾਈਟ ਹੈ ਨਾ।
ਵਾਰਮ ਕਰਕੇ ਮੋਬਾਈਲ ਦੇ ਵਿੱਚ ਵਾਈਟ ਦਿਖ ਰਹੀ ਆ, ਉੱਦਾਂ ਯੈਲੋ ਆ ਵਾਰਮ ਦੇ ਵਿੱਚ।
ਦੇਖੀ ਵੀਰੇ, ਮੈਨੂੰ ਇਹਦਾ ਨਹੀਂ ਫਿਰ ਪਤਾ ਸਮਝ ਲੱਗਦਾ
ਆਹ ਦੇਖੋ, ਬਾਕੀ ਆ ਵੀ ਲਗਾਉਣਾ ਹੈ ਸੈਂਟਰ ਤੇ।
How the possible.
ਇਹ ਨਹੀਂ ਇੱਥੇ ਲਾਣਾ, ਇੱਥੇ ਸਹੀ ਰਹਿੰਦਾ ਵਾ। ਇਹ ਬੰਕੂ ਭਾਈਆ।
ਸਿੱਧੀ ਨੀ ਫੜ ਕੇ ਜਾਂਦੇ।
ਨਾ।
ਲੋ ਜੀ, ਮਾਤਾ ਚਾਹ ਲੈ ਗਈ, ਚਾਹ ਨਾਲ ਕੁਰਕੁਰੇ।
ਬਸ।
ਓ ਯੈਲੋ ਯੈਲੋ ਹੋ ਗਈ ਤਾਂ ਵਾਈਟ ਸੀਗੀ।
ਇਹ ਤਿੰਨ ਚੱਲਦੇ ਨਾ।
ਤਿੰਨ ਲਾਈਟਾਂ ਆਈਆਂ
ਕਰਿਓ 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 ਮੜੇ। ਆ ਵਾਈਟ ਹੋ ਗਈ, ਆ ਕਿਹੜੀ ਹੋ ਗਈ?
ਇਹ ਰੋਜ਼ ਗੋਲਡ ਲਾਈਟ ਦਾ
ਇਹ ਲਾਈਟ ਆ ਗੋਲਡਨ ਹੋ ਗਈ।
ਆਹ ਮਣੀ ਦਾ ਉਹ ਵੀ ਪੈਂਦਾ ਨਾ, ਜਿਹੜੇ ਸਿੱਪੀਆਂ ਜਿਹੀਆਂ ਲੱਗੀਆਂ
ਸਿੱਪੀਆਂ ਜਿਹੀਆਂ ਲੱਗੀਆਂ ਨਾ ਦਸਤਾਨਾ।
ਵਾਓ,
ਉਹਨਾਂ ਦਾ ਕੰਟਰਾਸਟ ਜਿਹਾ ਪੈਂਦਾ।
ਹਾਂ, ਆ ਸਹੀ ਆ ਵਾਈਟ ਜੀ, ਟੱਚ ਵਾਈਟ ਦੀ।
ਜਦੋਂ ਟੀਵੀ ਦੇਖਣਾ ਕੱਲਾ ਚ ਲਾ ਕੇ ਦੇਖ।
ਮੈਂ ਵੀ ਉਹੀ ਚੀਜ਼, ਮੈਂ ਤਾਂ ਹੀ ਤਾਂ ਇਹ ਚੀਜ਼ ਸੋਚੀ ਸੀ, ਮੈਂ ਕਿਹਾ ਆਹ ਚੀਜ਼ ਵਧੀਆ ਰਹਿੰਦੀ ਆ।
ਹੂੰ ਦੇਖੋ ਜੀ,
ਹੈ ਕਿ ਨਹੀਂ?
ਵੈਸੇ ਉਹ ਵੀ ਮਣੀ ਫੱਬ ਗਿਆ ਇਹ ਵਾਲਾ ਡਿਜ਼ਾਈਨ, ਜਿਹੜਾ ਆਪਾਂ ਉਹ ਕਹਿੰਦੇ ਸੀ ਉਹ ਨਹੀਂ ਸੀ ਫੱਬਣਾ।
ਸੋਹਣਾ ਲੱਗਦਾ।
ਇੱਕ ਹੋਰ ਜ਼ਿਆਦਾ
ਉਹ ਚੀਜ਼ ਸੋਹਣੀ ਵੀ ਨਹੀਂ ਸੀ ਲੱਗਣੀ।
ਰਹਿਣ ਦੇ,
ਮੋਟਾ ਜਿਹਾ ਸੀ ਉਹ।
ਉਹ ਥੋ ਸੋਹਣੀ ਵੀ ਨਹੀਂ ਸੀ ਲੱਗਣੀ ਰਿੱਕੀ ਵੀਰੇ।
ਉਹ ਝੂਮਰ ਟਾਈਪ ਸੀ, ਉਹ ਵਿਚਾਲੇ ਲੱਗਦਾ ਆ।
ਦੇਖੋ ਕਿੰਨਾ ਸੋਹਣਾ ਲੱਗਦਾ,
ਹਾਂ, ਆ ਆ ਵਾਲਾ ਲਾਈਟ ਸੋਹਣੀ ਆ ਇਹਦੀ, ਆਹ ਵਾਲੀ ਇੰਨੀ ਆ ਪਿਆਰੀ ਲਾਈਟ ਸੋਹਣੀ ਆ ਇੰਨੀ।
ਹਾਂ, ਇਹ ਵਧੀਆ ਹੈ। ਇਹਦੇ ਨਾਲ ਇਹ ਕਿੱਧਰ ਲੱਗ ਜਾਊਗਾ?
ਮੱਠੀ ਮੱਠੀ ਜੀ।
ਲਾਈਟ ਵੱਧਣੀ ਰਿੱਕੀ ਵੀਰੇ ਦੀ।
ਬਸ ਨਹੀਂ ਯਾਰ, ਸ਼ੋ ਹੀ ਆ, ਲਾਈਟ ਵਧਾਉਣ ਇੱਥੇ ਕਿਹੜਾ ਕੀ ਕਰਨਾ ਆਪਾਂ। ਇੱਕ ਹੀ ਹੈ ਤੈਨੂੰ?
ਦੋ।
ਨਹੀਂ, ਫੋਲਡਿੰਗ ਵਾਲੀ।
ਨਾ ਨਾ, ਇਹ ਸਾਰੇ ਅੰਦਰੋਂ ਸਕਰੂ ਵਾਲੇ ਨੇ।
ਅੱਛਾ, ਐਂ ਲਾਈ ਦੇ।
ਅੱਛਾ, ਲੋ ਜੀ, ਇਹ ਤਾਂ ਬੈਂਡ ਸੈਂਟਰ 'ਚ ਕਰਤਾ ਧੱਕਾ ਮਾਰ ਕੇ ਬੈੱਡ ਨੂੰ।
ਇਹ ਅੰਦਰੋਂ ਉਧਰੋਂ ਵੀ ਸਕਰੂ ਆ, ਆ ਵੀ ਖੁੱਲਦਾ, ਆ ਵੀ ਖੁੱਲਦਾ, ਸ਼ਨੀ ਵਾਲੀ ਖੁੱਲ ਜਾਂਦੀ ਹੈ ਚੀਜ਼ ਇਹਦੀ।
ਓਕੇ ਓਕੇ
ਤੇ ਸੈਕਿੰਡ ਸੈਕਿੰਡ ਮੈਨੂੰ ਆਹ ਦੱਸ ਦਿਓ ਬਸ, ਉਹ ਉਹਦਾ ਮੂੰਹ ਠੀਕ ਆ ਉਧਰਲੇ ਪਾਸੇ? ਆਹੀ ਪੁੱਛਣਾ ਸੀਗਾ ਮੈਂ, ਆਹੀ ਪੁੱਛਣਾ ਸੀਗਾ ਬਸ।
ਉਵੇਂ ਰਹਿਣ ਦੇ ਯਾਰ ਮਣੀ, ਹੁਣ ਤਾਂ ਭਾਵੇਂ ਆਈਂ ਰਹਿਣ ਦੇ।
ਸਾਰਾ ਸੈਟਅਪ ਚੇਂਜ ਕਰ ਦਿੱਤਾ ਭਾਈ ਦਾ,
ਉਧਰਲੇ ਪਾਸੇ ਠੀਕ ਆ ਨਾ?
ਹਾਂ,
ਇੱਧਰਲੇ ਪਾਸੇ ਕੱਢਣਾ ਲੋਟ ਤਾਂ ਨਹੀਂ?
ਮਤਲਬ ਕਿ ਇੱਧਰ ਵਾਲਾ ਸਮਾਨ ਉੱਧਰ ਰੱਖ ਦਿੱਤਾ ਏ,
ਇੱਧਰ ਇਹਦੇ ਸਨਮਾਈਕਾ ਲੱਗਾ ਵਾ
ਬਸ ਇੰਨਾ ਹੀ ਪੁੱਛਣਾ ਸੀ।
ਬੈੱਡ ਤੱਕ ਇੱਧਰ ਕਰ ਦਿੱਤਾ।
ਤੁਹਾਡੇ?
ਹਾਂ
ਇੱਧਰ ਵੀ ਸਨਮਾਈਕਾ ਵਾ?
ਇਹ ਲਾਈਟਾਂ ਲਗਾਈਆਂ ਸੀ ਭਾਈ ਨੇ ਨਵੀਆਂ, ਇੱਕ ਇੱਕ ਇਹ ਵਾਲੀ ਤੇ
ਹਾਂ।
ਇਹ ਤਾਂ ਕਿਸੇ ਪਾਸੇ ਵੀ ਲੱਗ ਸਕਦਾ,
ਚਾਰ ਜਿਹੜੀਆਂ ਨੀਚੇ ਨੀਚੇ ਲਗਾਈਆਂ ਸੀ।
ਨਹੀਂ, ਕਿਹੜੇ ਪਾਸੇ ਸਹੀ ਰਹੂਗੀ, ਬਸ ਇਹ ਤੁਹਾਨੂੰ ਪੁੱਛਣਾ ਮੈਂ।
ਹੁਣ ਫਾਈਨਲੀ ਚੱਲੇ ਆ।
ਮੂੰਹ ਵੀ ਇੱਧਰ ਨੂੰ।
ਆਹ ਬੂਟੇ ਲੈ ਕੇ ਆਏ ਸੀ ਉਸ ਪਿਛਲੀ ਵਾਰ ਜਿਹੜੇ।
ਸੋਹਣੀ ਤਾਂ ਐਵੇਂ ਹੀ ਲੱਗੂਗੀ।
ਉਹ ਕਿੰਨੀ ਹਵਾ ਚੱਲਦੀ ਆ ਭਰਾਵਾ, ਕਿੰਨੀ ਠੰਡ ਆ।
ਪਰ ਇੱਕ ਗੱਲ ਆ ਨਾ, ਤੇ ਜੇ ਟ੍ਰਿਪ ਪਰ ਹੁੰਦੀ ਉਹ ਚਲਾਈ ਜਾਣੀ।
ਓਹ, ਦਿਖਦੀ ਆ ਧੁੰਦ, ਠੰਡ ਬਹੁਤ ਵੱਧ ਗਈ ਹੈ।
ਉਹੀ ਤਾਂ ਉੱਥੇ ਹੀ ਰਹਿਣੀ ਆ ਉਹ। ਹਾਂ।
ਲੋ ਬਈ, ਦੇਖੋ ਬਈ, ਇਹ ਵੀ ਹੁਣ ਆਰਾਮ ਨਾਲ ਸੈਟਲਮੈਂਟ ਕਰ ਦਿੱਤੀ ਇਹਨਾਂ ਤਿੰਨਾਂ ਦੀ ਬੈਲੈਂਸ ਦੇ ਹਿਸਾਬ ਨਾਲ। ਤੇ ਉਹ ਲਾਈਟ ਦੇਖੋ ਕਿੰਨੀ ਘੈਂਟ ਲੱਗਦੀ ਆ। ਬਾਕੀ ਇਹ ਲੱਗੇ ਆ, ਇਹ ਦੋ ਸੈੱਟ ਕੀਤੇ ਮਸਾਂ ਜਾ ਕੇ, ਇਹਨਾਂ ਦਾ ਬੈਲੈਂਸ ਅਨਬੈਲੈਂਸ ਹੋ ਗਿਆ ਸੀਗਾ, ਉਹ ਸੈੱਟ ਕੀਤਾ।
ਸੋ ਹਾਂਜੀ ਮਿੱਤਰੋ, ਇਸੇ ਵਲੌਗ ਨੂੰ ਇੱਥੇ ਕਰਦੇ ਹਾਂ ਖਤਮ। ਲਾਈਕ ਕਰਿਓ, ਸ਼ੇਅਰ ਕਰੋ, ਕਮੈਂਟ ਕਰਿਓ। ਮਿਲਦੇ ਹਾਂ ਨੈਕਸਟ ਵਲੌਗ ਦੇ ਨਾਲ। ਵਲੌਗ ਨੂੰ ਦੇਖਣ ਨੂੰ thank you, thanks for watching. Next vlog ਦੇਖਣ ਲਈ ਚੈਨਲ ਕਰੋ subscribe. See you soon, bye.
ਹੋ ਧੂੰਆਂ ਦੇਖ ਨਿਕਲਦਾ ਮਾਲ ਵਿੱਚੋਂ ਨੀ, ਅੱਗ ਕੱਢਣੇ ਪਰਾਜ਼ੀਆਂ ਵੀ ਨਾਲ ਵਿੱਚੋਂ ਨੀ।